ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨਾਂ ਦੇ ਭਾਰਤ ਬੰਦ ਦਾ ਸੱਦਾ ਤਲਵੰਡੀ ਸਾਬੋ ਵਿੱਚ ਵੀ ਵੇਖਣ ਨੂੰ ਮਿਲਿਆ ਦੋਸਤੋ। ਸਾਰੇ ਵਪਾਰੀ ਵਰਗ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਕਿਸਾਨਾਂ ਦਾ ਸਾਥ ਦਿੱਤਾ ਹੈ। ਇਹ ਤੁਹਾਡੇ ਸਾਹਮਣੇ ਵੀ ਇਹ ਮਾਰਕੀਟ ਪੂਰੀ ਬੰਦ ਨਜ਼ਰ ਆ ਰਹੀ ਹੈ ਦੋਸਤੋ। ਇਹ ਸਾਰੇ ਤਲਵੰਡੀ ਸਾਬੋ ਦਾ ਦ੍ਰਿਸ਼ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਵੀ ਦੋਸਤੋ, ਪਤਾ ਲੱਗੇ ਵੀ ਕਿਸਾਨਾਂ ਦਾ ਡਟ ਕੇ ਸਾਥ ਦਿੱਤਾ ਹੈ। ਅੱਗੇ ਤੋਂ ਵੀ ਭਰੋਸਾ ਦਿਵਾਇਆ ਉਹਨਾਂ ਨੇ ਵੀ ਅੱਗੇ ਤੋਂ ਵੀ ਜੇਕਰ ਕਿਸਾਨ ਭਰਾਵਾਂ ਦੀ ਕੋਈ ਵੀ ਸੀਨੀਅਰ ਆਗੂਆਂ ਦੀ ਕੋਈ ਵੀ ਕਾਲ ਆਉਂਦੀ ਹੈ ਤਾਂ ਡਟ ਕੇ ਸਾਥ ਦਿੱਤਾ ਜਾਊਗਾ। ਤੇ ਹਰ ਇੱਕ ਵਰਗ ਨੇ ਆਪਣੀਆਂ ਦੁਕਾਨਾਂ, ਜੇ ਕੋਈ ਆਪਾਂ ਦੇਖੀਏ ਮੈਡੀਕਲ ਵਾਲੇ ਸਟੋਰ ਵੀ ਅੱਜ ਬੰਦ ਨੇ ਜੀ। ਪੰਜਾਬ ਵਿੱਚ ਪੰਪਾਂ ਵਾਲਿਆਂ ਨੇ ਵੀ ਪੰਪ ਬੰਦ ਕਰਕੇ ਸਾਥ ਦਿੱਤਾ ਹੈ। ਪੀ ਆਰ ਟੀ ਸੀ ਦੇ ਨਾਲ ਨਾਲ ਪ੍ਰਾਈਵੇਟ ਬੱਸਾਂ ਵੀ ਅੱਜ ਬੰਦ ਨੇ ਦੋਸਤੋ। ਇਹ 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 ਸਾਰੀਆਂ ਤਲਵੰਡੀ ਸਾਬੋ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਇਹ ਇਹ ਗਰਾਊਂਡ ਰਿਪੋਰਟ ਤਲਵੰਡੀ ਸਾਬੋ ਦੀ ਆ ਦੋਸਤੋ। ਹਰ ਇੱਕ ਮਾਰਕੀਟ ਅੱਜ ਬੰਦ ਹੈ ਤਲਵੰਡੀ ਸਾਬੋ ਦੇ ਵਿੱਚ। ਡਟ ਕੇ ਕਿਸਾਨਾਂ ਦਾ ਸਾਥ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਜੀ ਸਾਰੇ ਕਿਸ।